ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੀ ਅੱਜ ਦੀ ਕਹਾਣੀ ਆ, ਇਹ ਹੈਗੀ ਆ ਅਮੁੱਲ ਜਾਇਦਾਦ। ਅਮੁੱਲ ਮਤਲਬ ਹੁੰਦਾ ਜਿਸ ਦੀ ਕੋਈ ਕੀਮਤ ਨਹੀਂ ਹੁੰਦੀ ਤੇ ਨਾ ਹੀ ਉਸ ਦੀ ਕੋਈ ਕੀਮਤ ਅਦਾ ਕਰ ਸਕਦਾ, ਉਸ ਨੂੰ ਅਮੁੱਲ ਕਹਿੰਦੇ ਹਨ। ਇਹ ਅੱਜ ਕੱਲ੍ਹ ਦੇ ਸਮਾਜ ਲਈ ਬਹੁਤ ਹੀ ਸਿੱਖਿਆਦਾਇਕ ਕਹਾਣੀ ਹੈ ਤੇ ਪਲੀਜ਼ ਇਸ ਨੂੰ ਐਂਡ ਤੱਕ ਜ਼ਰੂਰ ਸੁਣਨਾ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਹੈਗੀ ਆ ਸਾਡੇ ਜੀਵਨ ਦੀ ਅਮੁੱਲ ਜਾਇਦਾਦ ਕੀ ਆ। ਨਪੋਲੀਅਨ ਬੋਨਾਪਾਰਟ ਫਰਾਂਸ ਦੀ ਸੈਨਾ ਵਿੱਚ ਜਨਰਲ ਸਨ। ਇੱਕ ਦਿਨ ਉਹਨਾਂ ਨੂੰ ਸੂਚਨਾ ਮਿਲੀ ਕਿ ਦੁਸ਼ਮਣ ਪੱਖ ਦੇ ਸੈਨਿਕ ਹਮਲਾ ਕਰਨ ਵਾਲੇ ਹਨ। ਉਹਨਾਂ ਨੇ ਤੁਰੰਤ ਉਸ ਨਗਰ ਨੂੰ ਖਾਲੀ ਕਰਨ ਦੇ ਹੁਕਮ ਦੇ ਦਿੱਤੇ। ਜਿੱਥੇ ਉਹਨਾਂ ਦੀ ਸੈਨਾ ਨੇ ਪੜਾਅ ਕੀਤਾ ਹੋਇਆ ਸੀ, ਉਸ ਨਗਰ ਦੇ ਨਿਵਾਸੀ ਆਪਣੇ ਆਪਣੇ ਮਕਾਨ ਛੱਡ ਕੇ ਭੱਜਣ ਲੱਗੇ। ਨਗਰ ਵਾਸੀਆਂ ਦੇ ਅਚਾਨਕ ਆਈ ਇਸ ਬਿਪਤਾ ਕਾਰਨ ਨਪੋਲੀਅਨ ਵੀ ਦੁਖੀ ਸਨ। ਉਹਨਾਂ ਨੇ ਦੇਖਿਆ ਕਿ ਇੱਕ ਹੱਟਾ ਕੱਟਾ ਪਹਿਲਵਾਨ ਆਪਣੇ ਸਿਰ 'ਤੇ ਇੱਕ ਵੱਡਾ ਸਾਰਾ ਟੋਕਰਾ ਚੁੱਕੀ ਜਾ ਰਿਹਾ ਹੈ ਤੇ ਹੌਲੀ ਹੌਲੀ ਤੁਰ ਰਿਹਾ ਹੈ। ਨਪੋਲੀਅਨ ਨੇ ਉਸ ਨੂੰ ਰੋਕ ਕੇ ਪੁੱਛਿਆ ਕਿ ਇਸ ਟੋਕਰੇ ਵਿੱਚ ਕੀ ਹੈ? ਪਹਿਲਵਾਨ ਬੋਲਿਆ, "ਕੁਝ ਨਹੀਂ ਸਰ।" ਨਪੋਲੀਅਨ ਨੇ ਕਿਹਾ, "ਕੁਝ ਤਾਂ ਹੋਵੇਗਾ ਜੋ ਸਿਰ 'ਤੇ ਚੁੱਕਿਆ ਹੈ।" ਪਹਿਲਵਾਨ ਨੇ ਕਿਹਾ, "ਜੀ ਸਰ, ਮੇਰੇ ਜੀਵਨ ਦੀ ਅਮੁੱਲ ਜਾਇਦਾਦ ਹੈ ਇਸ ਵਿੱਚ।" ਨਪੋਲੀਅਨ ਨੇ ਪਹਿਲਵਾਨ ਨੂੰ ਟੋਕਰਾ ਦਿਖਾਉਣ ਲਈ ਕਿਹਾ। ਟੋਕਰਾ ਖੋਲ੍ਹਿਆ ਗਿਆ। ਨਪੋਲੀਅਨ ਅੱਖਾਂ ਪਾੜੀ ਦੇਖਦਾ ਹੀ ਰਹਿ ਗਿਆ। ਉਸ ਵਿੱਚ ਦੋ ਬਜ਼ੁਰਗ ਵਿਅਕਤੀ ਬੈਠੇ ਸਨ। ਪਹਿਲਵਾਨ ਨੇ ਕਿਹਾ, "ਜੀ ਸਰ, ਇਹ ਮੇਰੇ ਮਾਤਾ ਤੇ ਪਿਤਾ ਹਨ। ਮੈਂ ਇਹਨਾਂ ਨੂੰ ਕਿਸੇ ਅਜਿਹੇ ਸਥਾਨ 'ਤੇ ਲਿਜਾ ਰਿਹਾ ਹਾਂ ਜਿੱਥੇ ਇਹ ਸੁਰੱਖਿਅਤ ਰਹਿ ਸਕਣ। ਮੈਂ ਇਹਨਾਂ ਦੀ ਰੱਖਿਆ ਕਰ ਸਕਾਂ।
ਨਪੋਲੀਅਨ ਬੋਲੇ, "ਠੀਕ ਹੀ ਕਿਹਾ ਹੈ। ਮਾਤਾ ਪਿਤਾ ਤੋਂ ਜ਼ਿਆਦਾ ਮੁੱਲਵਾਨ ਜਾਇਦਾਦ ਹੋਰ ਹੋ ਹੀ ਕੀ ਸਕਦੀ ਹੈ ਤੁਹਾਡੇ ਲਈ?" ਫਿਰ ਨਪੋਲੀਅਨ ਨੇ ਖੁਦ ਰੁਚੀ ਲੈ ਕੇ ਉਸ ਪਹਿਲਵਾਨ ਦੀ ਮਦਦ ਕਰਕੇ ਉਸ ਨੂੰ ਉਸ ਦੇ ਮਾਤਾ ਪਿਤਾ ਸਹਿਤ ਇੱਕ ਸੁਰੱਖਿਅਤ ਥਾਂ 'ਤੇ ਪਹੁੰਚਾਇਆ ਅਤੇ ਉਸ ਪਹਿਲਵਾਨ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕੀਤਾ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਮਾਤਾ ਪਿਤਾ ਦੀ ਸੁਰੱਖਿਆ ਵੱਲ, ਰੱਖਿਆ ਕਰਨ ਵਿੱਚ, ਸਹਾਇਤਾ ਕਰਨ ਵਿੱਚ ਉਹਨਾਂ ਦੀ ਮਦਦ ਕਰਨ ਅਤੇ ਉਹਨਾਂ ਨੂੰ ਆਪਣੇ ਨਾਲ ਰੱਖਣ। ਇਹ ਮੇਰੀ ਕਹਾਣੀ ਹੈ। ਧੰਨਵਾਦ। ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।